ਸੁੱਖੇ ਦੀ ਆ, ਉਹ ਸਟੇਜ ਦੇ ਖੱਬੇ ਹੱਥ ਆ ਗਈ ਅਤੇ ਸੱਜੇ ਹੱਥ ਟੀਮ ਰਾਉਕਿਆਂ ਦੀ। ਬੀੜ ਰਾਉਕੇ, ਰਾਉਕੇ ਬੁੱਟਰ ਬਦਲੀ, ਇਹ ਬੜੇ ਮਸ਼ਹੂਰ ਇਹ ਪਿੰਡ ਆ ਮੇਰੇ ਵੀਰੋ ਜ਼ਿਲ੍ਹੇ ਮੋਗੇ ਦੇ। ਜਿੰਨੇ ਜੱਫੇ ਰਾਉਕਿਆਂ ਵਾਲੇ ਲਾਉਣਗੇ, ਗੱਗੂ ਕੈਨੇਡਾ, ਗੋਸ਼ੀ ਕੈਨੇਡਾ ਤੇ ਬੱਬੂ ਕੈਨੇਡਾ ਵੱਲੋਂ 5-501 ਜੱਫੇ ਦਾ।
ਲਓ ਪਹਿਲੀ ਰੇਡ balkaran ਕਲਿਆਣਾ ਵਾਲਾ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਦਰਸ਼ਕ ਵੀਰੋ। balkaran ਕਲਿਆਣਾ ਵਾਲਾ ਪਹਿਲੀ ਰੇਡ ਪਾ ਰਿਹਾ, ਹਲਕਾ ਜਿਹਾ ਟੱਚ ਤੇ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਧਰ ਸਾਡਾ ਕਰਮਾ, ਮਨਦੀਪ, ਸੇਮਾ, ਸਿਮਰਾ, ਸੱਤਾ, ਸੀਪਾ, ਸ਼ਿੰਦਾ, ਕਾਲਾ, ਪੰਮਾ ਤੇ ਰਾਮ ਕੈਨੇਡਾ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ। ਰਾਊਕੇ ਵਾਲੇ ਜਿੰਨੇ ਜੱਫੇ ਲਾਉਣਗੇ, ਹਰ ਇੱਕ ਜੱਫੇ ਦਾ ਸ਼ਿੰਦੇ ਨੰਗਲ ਕੈਨੇਡਾ ਵਾਲੇ ਭਰਾਵਾਂ ਦੇ ਵੱਲੋਂ 500 ਦਾ ਜੱਫਾ ਹੋਵੇਗਾ। ਤਾਰੀ ਆ ਗਿਆ।
ਲਓ ਤਾਰੀ, ਇਸ ਵੇਲੇ ਮੈਂ ਬੇਨਤੀ ਕਰਦਾ ਕਿ ਲਾਈਨਮੈਨ ਆ ਜਾਵੇ। ਤਾਰੀ ਕਹਿੰਦੇ ਕਲਿਆਣਾ ਵਾਲਾ ਮੇਰੇ ਵੀਰੋ ਰੇਡ ਪਾ ਰਿਹਾ ਹੈ। ਚਾਰ ਜਾਫੀ ਰਾਉਕਿਆਂ ਦੇ, ਤੇਜੀ ਤਿਆਰ ਹੈ। ਹੁਣ ਵੇਖਦਾ ਵੀ ਅਯੈਬ ਵਰਗੇ ਗੱਭਰੂ ਪਾਈ ਹੋਈ ਰੇਡ। ਲਾਓ ਸਾਹਮਣੇ ਅਯੈਬ ਹੈ, rauke kalan ਦੀ ਧਰਤੀ ਦਾ ਨੌਜਵਾਨ ਕੋਸ਼ਿਸ਼ ਕਰ ਗਿਆ ਪਰ ਤਾਰੀ ਨੰਬਰ ਜੋੜ ਗਿਆ। ਅਗਲੀ ਰੇਡ ਕਹਿੰਦੇ ਮੁੱਲਾਪੁਰ ਦੇ ਇਲਾਕੇ ਦਾ ਜਾਂਗਪੁਰ ਪਿੰਡ ਬੜਾ ਪ੍ਰਸਿੱਧ ਹੈ, ਵਿੱਕੀ ਰੇਡ ਪਾ ਰਿਹਾ ਹੈ। ਚਾਰ ਜਾਫੀ, ਆਓ ਵੇਖੀਏ ਸਾਹਮਣੇ ਕਲਿਆਣਾ ਵਾਲਾ ਗੋਪੀ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ, ਪਰ ਜਾਂਗਪੁਰੀਏ ਵਿੱਕੀ ਨੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
balkaran ਅਗਲੀ ਰੇਡ ਪਾ ਰਿਹਾ। ਗੁਰਵਿੰਦਰ ਤੇ ਸਾਡਾ ਜੱਗੀ ਬਾਈ ਹੈ, ਵੱਡੀ ਸਪੋਰਟ ਕਰਦੇ ਆ ਕਲਿਆਣਾ ਦੀ ਟੀਮ ਦੀ ਤੇ ਤਾਰੀ ਤੇ ਤੇਜੀ ਦੇ ਲਈ ਵੱਡੇ ਮਾਨ ਸਨਮਾਨ ਹੋਣਗੇ। ਜਿੰਨੇ ਨੰਬਰ ਲੈਣਗੇ 5-500 ਰੁਪਏ ਦੇ ਗੁਰਵਿੰਦਰ ਤੇ ਜੱਗੀ। ਇੱਕ ਲਾਈਨਮੈਨ ਆ ਜਾਓ ਜੀ। ਲਓ balkaran ਕਬੱਡੀ ਪਾ ਰਿਹਾ, ਜਾਫੀ ਚਾਰ, ਚਾਰੇ ਨੇ ਤਿਆਰ। ਹੁਣ ਚਾਰਾਂ ਦੇ ਵਿੱਚੋਂ ਕੌਣ ਮੇਰੇ ਵੀਰੋ? ਰਾਊਕੇ ਵਾਲਾ। ਪਰ ਇੱਧਰ balkaran ਭੱਜ ਗਿਆ। ਸਾਡਾ ਕਰਮਾ, ਮਨਦੀਪ, ਸੇਮਾ ਤੇ ਸਿਮਰਾ ਕਹਿੰਦੇ ਵੀ ਕਲਿਆਣਾ ਵਾਲੇ ਜਿੰਨੇ ਵੀ ਜੱਫੇ ਲਾਉਣਗੇ ਬਾਈ ਸਤੇ ਹੋਣੀ ਕਹਿੰਦੇ ਵੀ 5-500 ਦਿੱਤੇ ਜਾਣੇ ਆ।
5-500 ਦਿੱਤੇ ਜਾਣਗੇ ਸਾਡੇ ਵੱਡੇ ਭਾਈ। ਲਓ ਸਾਹਮਣੇ ਕਲਿਆਣਾ ਵਾਲਾ ਇਸ ਵੇਲੇ ਗੱਭਰੂ ਕਹਿੰਦੇ ਗਿੰਦੀ ਉਗੋਕੇ ਵਾਲਾ, ਇਹਦਾ ਕਹਿੰਦੇ ਪੱਖੋਂ ਕੈਂਚੀਆਂ ਦੇ ਲਾਗੇ ਕਰਕੇ ਉਗੋਕੇ ਪਿੰਡ ਬੜਾ ਪ੍ਰਸਿੱਧ ਹੈ।
ਬੜਾ ਬੜਾ ਵਧੀਆ ਜਾਫੀ ਬਣ ਗਿਆ ਥੋੜੇ ਸਮੇਂ ਦੇ ਵਿੱਚ ਗਿੰਦੀ ਉਗੋਕੇ ਵਾਲਾ। ਇਹ ਕਹਿੰਦੇ ਜਾਸੀਨ ਮੇਰੇ ਵੀਰੋ ਚੁੰਗਾ ਵਾਲੇ ਦਾ ਪੱਕਾ ਯਾਰ ਹੈ। ਹਾਂ, ਰਾਤ ਦਾ ਬੈਸਟ ਜਾਫੀ ਵੀ ਹੈ। ਰੇਡ ਪੈ ਗਈ ਹੈ, ਕਰ ਦੋ ਜੀ ਗੱਲ।
ਉਧਰ ਗੱਗੂ ਕੈਨੇਡਾ ਕਹਿੰਦਾ ਵੀ ਤਾਰੀ ਦੀ ਹਰ ਇੱਕ ਰੇਡ 500 ਦੀ ਹੋਵੇਗੀ। ਕਲਿਆਣਾ ਵਾਲਾ balkaran ਮੇਰੇ ਵੀਰੋ, ਜਾਫੀ 4। ਆਹ ਵੇਖੀਏ ਸਾਹਮਣੇ ਨੌਜਵਾਨ ਨੰਬਰ ਜੋੜ ਗਿਆ ਕਪਤਾਨ ਦਾ ਵੀਰ ਦੇਵਾ ਸਿੰਘ ਸਿੱਧੂ ਦਾ ਪੁੱਤਰ।
ਇੱਕ ਮਿੰਟ, ਇੱਕ ਮਿੰਟ, ਰੇਡ ਰੋਕ ਨਿੰਮੇ ਭਾਈ, ਆ ਰੇਡ ਰੋਕ ਲਈ ਮਾਈ ਮੜਾ ਪਿੱਛੇ ਨੂੰ ਹੋ ਜਾਓ ਭਰਾਣ ਕੇ ਇੱਥੋਂ ਨਹੀਂ ਯਾਰ। ਬੇਨਤੀ ਆ ਯਾਰ, ਥੋੜਾ ਜਿਹਾ ਗਰਾਊਂਡ ਕਲੀਅਰ ਕਰੋ, ਇਹ ਤਾਂ ਵਧੀਆ ਨਹੀਂ ਲੱਗਦਾ। Final match ਚੱਲ ਰਿਹਾ, ਪਤਾ ਲੱਗਣਾ ਚਾਹੀਦਾ।
ਲਓ ਮਹਿਤਾਬ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ।
ਭਾਗੀਕੇ ਵਾਲਾ ਮਹਿਤਾਬ ਸਿੰਘ ਯਾਦਾਂ ਨੇ ਜੀਵਨ ਟਿਵਾਣੇ ਦੀਆਂ ਮੇਰੇ ਵੀਰੋ।
ਬੂਟੇ
ਪਾਈ ਹੋਈ ਰੇਡ ਤੇ ਚਾਰ ਜਾਫੀ ਤਿਆਰ ਨੇ ਕਿ ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਉਹ ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ ਏ ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪਟਾਕੇ, ਕੰਨ ਗੋਂਜਦੇ ਥੱਪੜਿਆਂ ਨਾਲ ਕਰਨ ਬੋਰਕ।
ਕਰਮ ਬੋਰ ਖੇਡਦੇ ਜਿੰਕੇ ਮਰਦ ਖੇਡਦਾ ਖਤਰਿਆਂ ਦੇ ਨਾਲ। ਲਓ balkaran ਕਲਿਆਣਾ ਵਾਲਾ ਕਬੱਡੀ ਪਾ ਰਿਹਾ, ਗੁਰਵਿੰਦਰ ਤੇ ਜੱਗੀ ਵੀਰ ਕਹਿੰਦੇ ਵੱਡੇ ਮਾਨ ਸਨਮਾਨ ਕੀਤੇ ਜਾਣੇ ਆ। ਆਓ ਪਈ ਰੇਲ ਕਲਿਆਣਾ ਵਾਲਾ balkaran, balkaran ਨੂੰ ਕਿਹੜੇ ਕਿਹੜੇ ਪਿਆਰ ਕਰਦੇ ਕਰੀ ਦੱਸਿਓ ਮਾੜਾ ਜਿਹਾ। ਸਾਰਾ ਪਿੰਡ ਪਿਆਰ ਕਰਦਾ। ਦਬੁਰਜੀ ਵਾਲਿਆ ਤੇਰਾ ਧੰਨਵਾਦ ਹੈ, ਤੂੰ ਕਲਿਆਣਾ ਦੇ ਵਿੱਚ ਪੁੱਜਿਆ। ਜਾਂਗਪੁਰੀਆ ਵਿੱਕੀ ਆ ਗਿਆ, ਸ਼ਰਫ ਕਰਦੇ ਗੱਲ।
ਲਓ ਇਧਰ ਨੌਜਵਾਨ ਜੰਗਪੁਰੀਆ ਵਿੱਕੀ ਕਬੱਡੀ ਪਾ ਰਿਹਾ, ਗੋਪੀ ਕਲਿਆਣਾ ਵਾਲਾ ਕੋਸ਼ਿਸ਼ ਕਰਦਾ, ਪਰ ਅੰਕ ਧਾਵੀ ਦਾ ਦੋਨੋਂ ਟੀਮਾਂ ਦੇ ਲਈ 5-500 ਰੁਪਇਆ Blazer Kings Kabaddi Club Winnipeg Canada ਵਾਲੇ ਸਾਡੇ ਭਰਾਵਾਂ ਦੇ ਵੱਲੋਂ ਦਿੱਤਾ ਜਾਵੇਗਾ। ਸੱਤਾ ਸਿੱਧੂ ਨਾਲ ਛਿੰਦਾ ਬਰਾੜ, ਸੀਪਾ ਮਧੇਕੇ, ਸ਼ੇਮਾ ਮਾਸ਼ੀ ਕੇ, ਕਰਮਾ ਰਣਸ਼ੀ ਵਾਲਾ ਨਾਲ ਕਾਲਾ ਰਣਸ਼ੀ ਵਾਲਾ ਮੇਰੇ ਵੀਰੋ, ਸਮੁੱਚੀ ਸਾਡੀ Blazer Kings Kabaddi Club Canada ਦੇ ਵੱਲੋਂ ਦੋਨੋਂ ਟੀਮਾਂ ਦੇ ਲਈ 5-500 ਰੁਪਇਆ ਮਾਇਆ ਦੇ ਗੱਫੇ ਪੁੱਜਦੇ ਕੀਤੇ ਗਏ ਆ। ਪਰ ਵਿੱਕੀ ਨੌਜਵਾਨ ਜਾਂਗਪੁਰੀਆ ਕਬੱਡੀ ਪਾ ਰਿਹਾ, ਦਬੁਰਜੀ ਵਾਲਾ deep ਹੈ, ਗੋਪੀ ਹੈ, ਨਾਲ ਤੇਜੀ ਹੈ, ਉਹ ਗੋਕਾਂ ਵਾਲਾ ਗਿੰਦੀ ਹੈ ਤੇ ਮਨਦੀਪ ਸਿੰਘ ਨਿੱਕੋ ਦੀ ਘਾਟ ਹੈ, ਪਰ ਅੰਕ ਨੌਜਵਾਨ ਜੰਗਪੁਰੀਆ ਵਿੱਕੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਲਓ balkaran ਆ ਗਿਆ। deep ਜਦੋਂ ਸੈੱਟ ਦੇ ਵਿੱਚ ਲੱਗਿਆ ਤੇ ਸਾਰੇ ਹੱਸ ਪਏ ਵੀ ਅੱਜ ਤੇ ਜਿਹੜੇ ਰੇਡਰ ਆ ਉਹ ਮੇਰੇ ਵੀਰੋ ਜੱਫੇ ਲਾਉਣ ਦੇ ਲਈ ਤਿਆਰ ਹੈ। ਪਿਆਰ ਹੈ ਕਹਿੰਦੇ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ balkaran ਇਸ ਵੇਲੇ ਕਲਿਆਣਾ ਵਾਲਾ ਮੇਰੇ ਵੀਰੋ, ਚਾਰ ਨੇ, ਆਓ ਚਾਰੀ ਤਿਆਰ ਨੇ, ਵੱਜ ਗਈ ਕੈਂਚੀ, ਪਰ ਕਲਿਆਣਾ ਵਾਲਾ ਛੇਤੀ ਕਿੱਥੇ ਲੋਟ ਆਉਂਦਾ। ਆਓ ਕਲਿਆਣਾ ਵਾਲਾ ਛੇਤੀ ਕਿੱਥੇ ਲੋਟ ਆਉਂਦਾ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ
ਭਾਗੀ ਕਾ ਵਾਲਾ ਮਹਤਾਬ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸੁਖੀ ਬਰਾੜ ਦੀ ਕਹਿੰਦੇ ਖੇਡ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ, ਜਿਸ ਨਗਰ ਦਾ ਪੋਲੀਟੀਸ਼ਨ ਦੇ ਵਿੱਚ ਵੀ ਬੜਾ ਵੱਡਾ ਨਾਮ ਹੈ। ਪਰ ਜਾਫੀ ਚਾਰ ਕਲਿਆਣਾ ਵਾਲੇ ਗੋਪੀ ਹੋਣੀ, ਉਗੋ ਕਹਿੰਦਾ ਗਿੰਦੀ ਤਪੇ ਮੰਡੀ ਦੇ ਇਲਾਕੇ ਦਾ ਕਹਿੰਦੇ ਕੱਲ ਦਾ ਮੇਰੇ ਵੀਰੋ ਉੱਤਮ ਜਾਫੀ ਲਾਣਾ ਗਿਆ। ਉਗੋ ਕਹਿੰਦਾ ਵਾਲਾ ਗਿੰਦੀ, ਮਦਨ ਲਾਲ ਜੜਵਿੰਡੀ ਦਾ ਸ਼ੰਗਾਂਦਰੋ ਤੇ ਭਾਗੀ ਕਹਿੰਦਾ ਵਾਲਾ ਮਹਤਾਬ, ਮਹਤਾਬ ਤੇ ਗਿੰਦੀ, ਮਹਤਾਬ ਤੇ ਗਿੰਦੀ, ਮਹਤਾਬ ਤੇ ਗਿੰਦੀ, ਗਿੰਦੀ ਦੇ ਲਈ 500 ਰੁਪਇਆ।
ਲੋ ਟੱਕਰ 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 ਟੱਕਰ।
ਸੱਤਾ ਕਲਿਆਣ, ਸ਼ਿੰਦਾ ਨੰਗਲ ਨਾਲ ਸ਼ੇਮਾ ਮਾਸ਼ੀ ਕੇ, ਇਹਨਾਂ ਭਰਾਵਾਂ ਦੇ ਵੱਲੋਂ 500 ਰੁਪਇਆ ਮੇਰੇ ਵੀਰੋ ਉਗੋ ਕੰਬਲੇ ਗਿੰਦੀ ਦੇ ਲਈ ਪੁੱਜਦਾ ਕੀਤਾ ਗਿਆ।
ਸਰਦਾਰ ਰੂਪ ਸਿੰਘ ਬਰਾੜ ਦੇ ਅਮਨ ਬਰਾੜ ਵਧੀਆ ਪਲੇਅਰ ਨੇ, ਉਹਨਾਂ ਦਾ ਧੰਨਵਾਦ। ਆਓ ਜੀ ਦੀਪੂ ਜੀ, ਤੁਸੀਂ ਵੀ ਸਾਂਝ ਪਾ ਦਿਓ ਫਾਈਨਲ ਦੀ।
ਖਾਨ ਸਾਹਿਬ ਬਾਈ, ਇੱਕ ਤਾਂ ਬੇਨਤੀ ਹੈ, ਜਿਹੜੇ ਸਾਡੇ ਪਲੇਅਰ ਆ ਵਾਧੂ ਉਹ ਬਹਿ ਜਾਓ ਯਾਰ। ਕੈਮਰੇ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ, ਵੀਰਾਂ ਬਣ ਕੇ ਤੁਰ ਫਿਰ ਕੇ। ਲਓ ਸਾਹਮਣੇ ਕਹਿੰਦੇ ਕਲਿਆਣਾ ਵਾਲਾ balkaran ਆ ਗਿਆ। ਉਹ ਕਲਿਆਣਾ ਵਾਲਿਓ, ਮੇਲਾ ਕਿੱਦਾਂ ਦਾ ਲੱਗਿਆ?
ਸਿਰਾ ਸਿਰਾ ਸਿਰਾ। ਲੈ ਵੀ ਸੱਤਿਆ, ਛੋਟੇ ਸੱਤਿਆ, ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ। ਆਹ ਰੇਡ ਪੈ ਗਈ ਹੈ ਮੇਰੇ ਮਿੱਤਰੋ ਵਿੱਕੀ ਦੀ। ਜੇ ਗੋਪੀ ਜੱਫਾ ਲਾਊ ਵੱਡੇ ਮਾਣ ਸਾਡੇ ਸਤਿਕਾਰ ਦੇ ਵੇਖੀ ਵੀ ਨੌਜਵਾਨ ਹੈ। ਗੁਰਵਿੰਦਰ ਬੱਜੂਆਣਾ ਤੇ ਜੱਗੀ ਵੱਲੋਂ 500। ਲੈ ਵੀ ਗੁਰਵਿੰਦਰ, ਪੈਸੇ ਦੇ ਦੀ ਮੁੰਡੇ ਨੂੰ, ਗੋਪੀ ਬਾਈ ਨੇ ਜੱਫਾ ਲਾ ਦਿੱਤਾ ਹੈ। balkaran ਦੀ ਰੇਡ ਤੇ ਬੋਲ ਅਸ਼ਰਫ ਦੇ ਨੌਜਵਾਨ ਦੇ। ਅਗਲੀ ਕਬੱਡੀ ਇਸ ਵੇਲੇ ਬਲੇਜ਼ਰ ਕਿੰਗ ਵਾਲੇ ਛਿੰਦੇ ਹੋਣੀ, ਸੱਤੇ ਹੋਣੀ, ਸਾਡੇ ਵੀਰ ਵੱਡੇ ਮਾਣ ਲਾ ਰਹੇ ਆ ਪਲੇਅਰਾਂ ਤੇ। balkaran ਦੀ ਕਬੱਡੀ ਪਈ ਹੋਈ ਹੈ। ਆ ਜਿਹੜੇ ਵੀਰ ਖੜੇ ਆ ਢੇਰੀਆਂ ਕੋਲੇ, ਯਾਰ ਬਹਿ ਜਾਓ ਜਾਂ ਬਾਹਰ ਹੋ ਜਾਓ ਮੇਰੇ ਵੀਰ ਬਣ ਕੇ। ਆ ਜਿਹੜੇ ਢੇਰੀਆਂ ਕੋਲੇ ਖੜੇ ਲਾਏ ਵਾਲਿਓ, ਤੁਸੀਂ ਬਾਹਲੇ ਖੜੇ ਹੋ ਯਾਰ। ਮੈਚ ਸਮਾਪਤ ਹੈ ਜੀ ਹੁਣ।
ਸਮਾਪਤ। ਉਧਰ ਪੀਤਾ ਬਰਾੜ ਦਿਆਲਪੁਰੇ ਵਾਲਾ ਸਾਡਾ, ਨਾਲ ਅਮਰਵੀਰ ਸਿੰਘ ਬਰਾੜ ਹੋਣੀ ਸਾਡੇ ਵੀਰ।
ਐ ਦਬਰਜੀ ਵਾਲਾ deep.
ਧੰਨਵਾਦ ਸਾਰੇ ਵੀਰਾਂ ਦਾ।
ਫਾਸਟ ਜਿਹੜੀ ਟੀਮ ਹੈ kalyan sukha, ਬਲਵੰਤ ਸਿੰਘ ਜੀ ਲੋਪੋ ਸਾਹਿਬ ਆਏ ਆ kalyan sukha ਦੀ ਟੀਮ ਦੇ ਲਈ ਅਮਰੀਕਨ ਡਾਲਰ ਪ੍ਰਸ਼ਾਦ ਕਰ ਦੋ ਕਹਿੰਦੇ ਲੋਪੋ ਸਾਹਿਬ, $5 ਹੈ।
ਹੈਲੋ, ਸੰਗਤ ਨੂੰ ਬੇਨਤੀ ਆ ਕਿ ਆਰਾਮ ਦੇ ਨਾਲ ਜਾਇਓ, ਕਾਹਲੀ ਨਾ ਕਰਿਓ, ਸੱਟ
ਹੈਲੋ ਹੈਲੋ
ਬਲਵੰਤ ਸਿੰਘ ਲੋਪੋ ਵਾਲਾ ਬਾਈ ਹੈ, ਸਾਡਾ ਭਰਾ ਹੈ ਕਲਿਆਣਾ ਦੀ ਟੀਮ ਦੇ ਲਈ।
ਫੇਟ ਨਾ ਖਾ ਲਿਓ।
ਆ ਪੈਸੇ ਲੈ ਜਾਓ ਬਾਈ, ਡਾਲਰ ਫੜ ਕੇ ਮੇਰੇ ਤੋਂ ਕਲਿਆਣਾ ਵਾਲਿਓ। ਵੀਰੇ balkaran ਲੋਪੋ ਸਾਹਿਬ, ਤੁਹਾਡਾ ਧੰਨਵਾਦ ਹੈ ਬਲਵੰਤ ਸਿੰਘ ਜੀ ਲੋਪੋ।
ਹੈਲੋ।
ਆ $5 ਗਿਣ। ਬੈਸਟ ਜਾਫੀ ਗਿੰਦੀ ਉਗੋ ਕੇ, ਬੈਸਟ ਰੇਡਰ balkaran
ਇਧਰ ਸੀਪਾ ਫੌਜੀ ਗੁਰੂ ਸਰ ਵੱਲੋਂ
ਤੇ ਨਾਲ deep ਤੇ ਨਾਲ ਤਾਰੀ, ਇਹ ਸਾਡੇ ਵੀਰ
ਪੀਤਾ ਕਬੱਡੀ ਖਿਡਾਰੀ ਦਾ ਵਿਸ਼ੇਸ਼ ਸਨਮਾਨ ਕੱਪ ਨਾਲ ਕੀਤਾ ਜਾਵੇਗਾ। ਲੱਖਾਂ ਮੰਡੀਲਾ ਵਾਲਾ ਗੁਰੂ ਸਰੀਆ ਪੁੱਜਿਆ। ਬਹੁਤ ਧੰਨਵਾਦ ਆ ਜਿਹੜਾ ਪਿਆਰ ਹੈ ਮਲੂਕੇ ਵਾਲੇ ਬੋਰਡ ਦੇ ਨਾਲ।
ਲੱਭੂ ਕੈਨੇਡਾ ਦਾ ਧੰਨਵਾਦ ਹੈ ਸਾਡੇ ਵੀਰ ਦਾ, ਲੱਭੂ ਕੈਨੇਡਾ ਦਾ। ਜੱਸੀ ਸਾਊਂਡ।